ਕਬੀਰ ਸੱਚ ਸਭ ਜਗ ਹਉ ਫਿਰਿਓ ਮਾਂਦਲ ਕੰਧ ਚੜਾਏ, ਕੋਈ ਕਾਹੂ ਕੋ ਨਹੀਂ ਸਭ ਦੇਖੀ ਠੋਕ ਬਜਾਏ।
ਕਬੀਰ ਕਹਿੰਦਾ ਹਾਂ, ਸਭ ਜਗ ਹਉ ਫਿਰਿਓ, ਮੈਂ ਸਾਰੇ ਸੰਸਾਰ 'ਚ ਫਿਰ ਲਿਆ।
ਸਭ ਜਗ ਹਉ ਫਿਰਿਓ ਮਾਂਦਲ ਕੰਧ ਕੰਧ ਚੜਾਏ।
ਮਾਦਲ ਕੰਧ ਚਾਹੇ ਢੋਲ ਪਾ ਕੇ ਨਾ ਕੰਨੇ 'ਚ, ਗਲ 'ਚ ਢੋਲ ਪਾ ਕੇ ਕੰਧ ਕੰਧੇ ਨੂੰ ਕਹਿੰਦੇ ਨੇ, ਕੰਧੇ 'ਚ ਹੁੰਦਾ, ਗਲ 'ਚ ਨਹੀਂ ਢੋਲ ਪੈਂਦਾ। ਗਲ ਨਹੀਂ ਲਿਖਿਆ ਜਾਣ ਕੇ, ਅਸੀਂ ਢੋਲ ਕਹਿੰਦੇ ਗਲ 'ਚ ਪਾਇਆ। ਗਲ 'ਚ ਕਿੱਥੇ ਪਾਇਆ ਢੋਲ? ਕੰਧੇ ਤੇ ਪਾਇਆ।
ਕੰਧੇ ਤੇ ਹੀ ਪਾਉਂਦੇ ਨੇ ਸਾਰੇ।
ਕੰਧੇ ਤੇ ਪਾਉਂਦੇ ਨੇ ਸਾਰੇ, ਇਹਦੇ ਗਲ 'ਚ ਕਹਿੰਦੇ ਨੇ ਗਲ ਪਿਆ ਢੋਲ ਵਜਾਉਣਾ। ਲੈ ਦੱਸ, ਇਹਨਾਂ ਨੂੰ ਬੋਲਣਾ ਵੀ ਨਹੀਂ ਆਉਂਦਾ। ਗਲ ਤਾਂ ਅੰਦਰ ਹੈ, ਫਿਰ ਅੰਦਰ ਪਾ ਲਓ ਢੋਲ ਕਿਵੇਂ? ਉਹ ਤਾਂ ਖਾਣੇ ਵਾਲਾ ਪਊਗਾ ਅੰਦਰ, ਜਾਂ ਗਲ 'ਚ ਪਊਗਾ। ਗਲ 'ਚ ਫਾਂਸੀ ਪੈਂਦੀ ਹੈ, ਢੋਲ ਨਹੀਂ ਪੈਂਦਾ ਹੁੰਦਾ। ਗਲ ਤਾਂ ਫਾਂਸੀ ਦਾ ਹੀ ਰੱਸਾ ਪੈਂਦਾ। ਗਲ ਚੀਜ਼ ਪਾਈ ਦੀ, ਮੇਰੇ ਗਲ ਪੈ ਗਿਆ, ਉਹ ਤਾਂ ਗਲ ਤਾਂ ਪਿਆ ਨਹੀਂ, ਕੋਈ ਗਲ ਪੈ ਗਿਆ ਮੇਰੇ। ਆਪਾਂ ਬੋਲਦੇ ਹਾਂ, ਬੋਲੀ ਹੈ ਸਾਡੀ। ਹਾਂਜੀ, ਮਾਂਦਲ ਕੰਧ ਚੜਾਏ, ਮੈਂ ਕੰਧੇ ਦਾ ਢੋਲ ਯਾਨੀ ਢੋਲ ਵਜਾ ਕੇ ਸਾਰੇ ਸੰਸਾਰ ਦੇਖ ਲਿਆ, ਪੁੱਛ ਕੇ ਠੋਕ ਵਜਾ ਕੇ ਦੇਖ ਲਿਆ,
ਕਬੀਰ ਸਭ ਜਗ ਹਉ ਫਿਰਿਓ ਮਾਂਦਲ ਕੰਧ ਚੜਾਏ, ਕੋਈ ਕਾਹੂ ਕੋ ਨਹੀਂ ਸਭ ਦੇਖੀ ਠੋਕ ਬਜਾਏ।
ਕੋਈ ਨਹੀਂ ਕਿਸੇ ਦਾ ਇੱਥੇ। ਮੈਂ ਠੋਕ ਵਜਾ ਕੇ ਸਾਰੇ ਦੇਖ ਲਏ, ਕੋਈ ਕਿਸੇ ਦਾ ਨਹੀਂ ਹੈ। ਐਵੇਂ ਨਹੀਂ ਅਸੀਂ ਲਿਖੀ ਕੋਈ ਗੱਲ, ਠੋਕ ਵਜਾ ਕੇ ਉਹ ਗੱਲ ਕਹਿ ਰਹੇ ਜੋ ਸੱਚ ਹੈ। ਹਾਂਜੀ।